ਸੁੱਕਾ ਮਿਸਤਰੀ ਜੀ ਤੁਸੀਂ ਹੋ ਜੀ? ਸੁੱਕੇ ਮਿਸਤਰੀ ਦੀ ਇਹੀ ਹੱਟੀ ਹੈ? ਹਾਂ ਹਾਂ ਜੀ, ਸੁੱਕਾ ਮਿਸਤਰੀ ਇਹੀ ਆ, ਆਜੋ ਆਜੋ।
ਮੈਂ ਹੀ ਆ ਸੁੱਕਾ ਮਿਸਤਰੀ ਬਾਈ, ਮੇਰੇ ਨਾਲ ਦਾ ਮਿਸਤਰੀ ਪੂਰੀ ਦੁਨੀਆ 'ਚ ਨਹੀਂ ਮਿਲਣਾ। ਮੈਂ ਤਾਂ ਅਗਲੇ ਦੇ ਪੈਸੇ ਵੀ ਘੱਟ ਲਵਾਉਣਾ ਤੇ ਚੀਜ਼ ਵੀ ਵਧੀਆ ਬਣਾ ਕੇ ਦਿੰਦਾ, ਮੇਰੇ ਨਾਲ ਦੀ ਚੀਜ਼ ਨਹੀਂ ਬਣਾ ਸਕਦਾ ਕੋਈ।
ਕੀ ਬਣਵਾਉਣਾ ਸੀਗਾ ਤੁਸੀਂ ਜੀ? ਮੈਂ ਤਾਂ ਭਾਈਓ ਤੇ ਭੈਣੋ ਕੰਮ ਸਿੱਖਣਾ ਸੀ। ਹਾਂ, ਬੜਾ ਤੁਸੀਂ ਹੋਏ ਬਈ ਚਿੱਟੇ ਦਾੜੀ ਆ, ਵੈਸਾ ਬਰੇ ਕੀ ਕੰਮ ਸਿੱਖ ਕੇ ਲੈਣਾ ਤੁਸੀਂ, ਵਾਹਿਗੁਰੂ ਵਾਹਿਗੁਰੂ ਕਰੋ।
ਉਹ ਚੱਲ ਕੋਈ ਗੱਲ ਨਹੀਂ ਯਾਰ ਸਿਮਰੋ, ਕੰਮ ਸਿੱਖਣ ਦੀ ਕੋਈ ਉਮਰ ਨਹੀਂ ਹੁੰਦੀ, ਤੂੰ ਆ ਜਾਇਆ ਕਰ, ਕੋਈ ਗੱਲ ਨਹੀਂ ਬਾਬਾ।
ਓ ਆ ਕੀ ਹੈ ਭਾਈਓ ਤੇ ਭੈਣੋ? ਹਾਏ ਹਾਏ, ਬੰਦ ਕਰ ਦੇ, ਬੰਦ ਕਰ ਦੇ।
ਓਏ ਕੰਜਰ ਦਿਆ, ਓਏ ਡਰਿੱਲ ਮਾਰੀ ਸੀ ਮੇਰੀ ਅੱਖ ਮੂੰਹ 'ਚ ਓਏ। ਓਏ ਰਹਿਣ ਦੇ ਯਾਰ, ਤੂੰ ਕੋਈ ਕੰਮ ਨਹੀਂ ਸਿੱਖਣਾ ਹੈਗਾ, ਮੈਨੂੰ ਲੱਗ ਗਿਆ ਪਤਾ, ਮੇਰਾ ਕੰਮ ਦਾ ਕੜਾਮ ਕਰ ਦੇਂਗਾ ਤੂੰ। ਮੈਂ ਤੈਨੂੰ ਕੰਮ ਸਿਖਾ ਕੇ ਬਾਂਦਰ ਲੰਡਾ ਨਹੀਂ ਕਰਾਉਣਾ, ਤੂੰ ਤਾਂ ਮੈਨੂੰ ਲੱਗਦਾ ਮੇਰੇ ਕੰਨ 'ਚ ਡਰਿੱਲ ਮਾਰੇਗਾ ਕਿਸੇ ਦਿਨ। ਜਾ ਵਗ ਜਾ ਤੂੰ।